ਉਹ ਕਹਿੰਦੇ ਵੀ ਭਾਈ ਉਹ ਤੇ ਚੰਗੀਆਂ ਜੀਪਾਂ ਜੂਪਾਂ ਲੈ ਕੇ, ਜਿਵੇਂ ਫਿਲਮਾਂ ਦੇ ਵਿੱਚ ਹੁੰਦਾ, ਥਾਰ ਗੱਡੀ ਇੱਕ ਹੋਰ ਤੇ ਨਾਲ ਰਾਈਫਲਾਂ ਰੂਫਲਾਂ ਲੈ ਕੇ ਉਹ ਸ਼ਿਕਾਰ ਕਰਨ ਚਲੇ ਗਏ ਉੱਥੇ।
ਬਹੁਤ ਵੱਡੀ ਗਲਤੀ,
ਤੇ ਇੱਕ ਤੇ ਆਪਾਂ ਤਾਂ ਉਹ ਸਲਮਾਨ ਖਾਨ ਵਾਲਾ ਮਸਲਾ ਹੀ ਵੇਖੋ, ਕਿੱਡਾ ਵੱਡਾ ਮਸਲਾ ਹੋ ਗਿਆ ਉਹ।
ਬਹੁਤ ਵੱਡੀ ਗਲਤੀ।
ਤੇ ਇੱਧਰ ਹੁਣ ਨਾਲੇ ਉਹ ਫੜੇ ਵੀ ਗਏ, ਉਹਨਾਂ ਨੇ ਲੋਕਾਂ ਨੇ, ਪਿੰਡ ਵਾਲੇ ਲੋਕਾਂ ਨੇ ਫੜ ਲਿਆ, ਫਿਰ ਪੁਲਿਸ ਵੀ ਉੱਥੇ ਆਈ। ਕੀ ਪੂਰੀ ਕਾਰਵਾਈ, ਕਿਉਂ ਇਹਦਾ ਦਿਮਾਗ ਲੋਕਾਂ ਦਾ ਫਿਰ ਜਾਂਦਾ ਹੈ?
ਅਸੀਂ ਅਸੀਂ ਉਦੋਂ ਸ਼ਾਮ ਖੇੜੇ ਸਕੂਲ 'ਚ ਪੜ੍ਹਦੇ ਹੁੰਦੇ ਸੀ, ਨੌਵੀਂ ਕਿ ਦਸਵੀਂ 'ਚ,
ਜੀ।
ਮਾਣੀ ਖੇੜੇ ਤੋਂ ਜਿੱਥੋਂ ਬਾਈ ਗੁੱਗੂ ਆ, ਕਿਉਂਕਿ ਸਾਡੇ ਪਿੰਡ ਨੇੜੇ ਨੇੜੇ ਹੀ ਆ ਨਾ, ਸਾਡੀਆਂ ਦੋਨਾਂ ਦੀਆਂ ਢਾਣੀਆਂ 'ਚ ਕੋਈ ਜ਼ਿਆਦਾ ਫਰਕ ਨਹੀਂ ਹੈ, ਨੇੜੇ ਨੇੜੇ ਹੀ ਆ ਸੀ।
ਗੁੱਗੂ ਗਿੱਲ ਜੀ, ਨੇੜੇ ਨੇੜੇ ਨੇ। ਹੂੰ
ਤੇ ਹਿਸਾਬ ਲਾ ਲਓ ਉਸ ਵੇਲੇ ਇੱਕ ਇਦਾਂ ਦਾ ਸ਼ਿਕਾਰ ਕਾਂਡ ਹੋਇਆ, ਬੰਦੇ ਫਸ ਗਏ।
ਹੂੰ
ਫਿਰ ਮਤਲਬ ਕਿ ਅਸੀਂ ਉਹ ਚੀਜ਼ਾਂ ਸੁਣਦੇ ਰਹੇ ਵੀ ਜਿਹੜੀ ਉਹਨਾਂ ਨਾਲ ਹੋਈ ਉਹਨਾਂ ਸਮਿਆਂ 'ਚ, ਅੱਜ ਤੋਂ ਲਾ ਲਓ ਕਿ ਪੈਂਤੀ ਚਾਲੀ ਸਾਲ, ਉਹ ਸਾਡੇ ਨੇੜੇ ਨੇੜੇ ਪਿੰਡਾਂ ਦੀ ਕਹਿ ਲਓ ਕਿ ਦੰਦ ਕਥਾ ਬਣੀ ਕਿ ਯਾਰ ਘੜੀਸ ਵਾਲੀ ਨਿਕਲ ਗਏ।
ਹੂੰ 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 ਕਿਉਂਕਿ ਭਾਵਨਾਤਮਕ ਤੌਰ ਤੇ ਜੁੜ ਜਾਂਦੀ ਹੈ ਨਾ ਇਹ ਚੀਜ਼, ਇਕੱਲੇ ਇੱਕ ਜਾਨਵਰ ਦੇ ਕਤਲ ਨਾਲ ਨਹੀਂ ਰਹਿ ਜਾਂਦੀ।
ਕਿਉਂਕਿ ਨਹੀਂ ਨਹੀਂ ਸਰ, ਆ ਸਾਡੇ ਪਿੰਡ ਤੋਂ ਉੱਤੇ ਚਲੇ ਜਾਈਏ, ਜਿੱਥੋਂ ਇਹਨਾਂ ਦਾ ਲਾਰੈਂਸ ਬਿਸ਼ਨੋਈ ਕਾ ਪਿੰਡ ਸ਼ੁਰੂ ਹੁੰਦਾ ਹੈ, ਇਹ ਸਾਡੇ ਪਿਛਲੇ ਪਾਸੇ ਨੇ ਪਿੰਡ, ਥੋੜਾ ਜਿਹਾ ਪਿੱਛੇ ਨੂੰ ਜਾਈਏ ਨਾ ਕੋਈ ਦਸ ਪੰਦਰਾਂ ਕਿਲੋਮੀਟਰ, ਤਾਂ ਇੱਥੇ ਇੱਥੋਂ ਹੀ ਸ਼ੁਰੂ ਹੋ ਜਾਂਦੀ ਹੈ ਸੈਂਚਰੀ ਸੈਂਚਰੀ ਏਰੀਆ।
ਜੀ। ਹੂੰ ਜੀ। ਹੂੰ ਹੂੰ
ਤੁਸੀਂ ਇੱਥੇ ਸ਼ਿਕਾਰ ਨਹੀਂ ਖੇਡ ਸਕਦੇ, ਸ਼ਿਕਾਰ ਤੇ ਕਿਤੇ ਵੀ ਨਹੀਂ ਖੇਡ ਸਕਦੇ।
ਹਾਂਜੀ ਹਾਂਜੀ ਬਿਲਕੁਲ, ਲਿਖਿਆ ਹੋਇਆ, ਬੋਰਡ ਵੀ ਲੱਗੇ ਹੁੰਦੇ ਆ, ਬਿਲਕੁਲ।
ਆ ਸੀਤੋ ਰੋਡ ਜਦੋਂ ਜਾਂਦੇ ਆ ਇੱਥੋਂ ਸ਼ੁਰੂ ਹੋ ਜਾਂਦੀ ਹੈ।
ਹੂੰ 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 ਜੀ।
ਤਾਂ ਮਤਲਬ ਕਿ ਜਿਹੜਾ ਫਸ ਗਿਆ ਸਰ, ਪਬਲਿਕ ਤੋਂ ਜੇ ਬਚ ਗਿਆ, ਪਹਿਲੀ ਗੱਲ ਤੇ ਪਬਲਿਕ ਹੀ ਬੜਾ ਦੇੜਦੀ ਆ, ਤੇ ਜੇ ਬਚ ਗਿਆ ਫਿਰ ਕਾਨੂੰਨੀ ਸ਼ਿਕੰਜਾ ਬਹੁਤ ਕਸੂਤਾ ਕਸੂਤਾ ਫਲ ਪੈ ਜਾਂਦਾ ਇਹਦੇ ਤੇ।
ਹੂੰ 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 ਜੀ।
ਤਾਂ ਹੁਣ ਇਹ ਗਏ ਨੇ ਮੁੰਡਾ ਆ ਸ਼ਾਇਦ ਇੱਕ ਕਿ ਦੋ ਤੇ ਆਪਣੇ ਇੱਥੋਂ ਮਲੋਟ ਦੇ ਲਾਗੇ ਇੱਕ ਪਿੰਡ ਦੇ ਆ, ਇੱਕ ਹੈ ਕਿ ਦੋ ਆ।
ਹੂੰ
ਮੈਂ ਸਵੇਰੇ ਕਿਤੇ ਸੌਦੇ ਵਾਲੀ ਦੁਕਾਨ ਤੇ ਖਲੋਤਾ ਸਾਂ ਤੇ ਉਹ ਦੱਸਣ ਡਏ ਸੀਗੇ, ਉਹ ਵੀਡੀਓ ਚੱਲਿਆ ਹੀ ਬੜਾ, ਉਹ ਵੀਡੀਓ ਬਹੁਤ, ਮਤਲਬ ਕਿ ਉਹ ਲੋਕਾਂ ਨੇ ਸ਼ੇਅਰ ਸ਼ੁਰੂ ਕੀਤਾ ਤੇ ਉੱਥੇ ਗੱਲਾਂ ਪਈਆਂ ਹੁੰਦੀਆਂ ਸੀ ਕਿ ਫਲਾਣੇ ਪਿੰਡ ਦੇ ਨੇ, ਕਿਉਂਕਿ ਆਪਾਂ ਕੋਈ ਪੁਸ਼ਟੀ ਨਹੀਂ ਕੀਤੀ, ਤੇ ਉਹਦੇ ਸ਼ਾਇਦ ਮੁੰਡੇ ਦੇ ਪਿਓ ਦਾ ਨਾਂ ਵੀ ਲੈ ਰਹੇ ਸੀ ਉੱਥੇ
ਹੂੰ ਵੀਡੀਓ ਚੱਲਿਆ ਬਹੁਤ ਹੈ, ਬਿਲਕੁਲ। ਹੂੰ ਹੂੰ ਹੂੰ
ਮਲੋਟ ਮੁਕਤਸਰ ਦੇ ਵਿਚਾਲੇ।
ਲੋਕ ਪਛਾਣ ਲੈਂਦੇ, ਅੱਜ ਕੱਲ੍ਹ ਪਤਾ ਲੱਗ ਜਾਂਦਾ, ਪਰ ਚਲੋ ਆਪਾਂ ਕਿਸੇ ਦਾ ਨਾਮ ਨਹੀਂ ਲੈਂਦੇ।
ਹਾਂਜੀ ਬਿਲਕੁਲ, ਹਾਲੇ ਕੋਈ ਪੁਸ਼ਟੀ ਨਹੀਂ ਹੈਗੀ।
ਜੀ।
ਤਾਂ ਮਤਲਬ ਕਿ ਦੋ ਤੋਂ ਵੱਧ ਮੁਕਤਸਰ ਜ਼ਿਲ੍ਹੇ ਦੇ ਹੀ ਆ, ਇੱਕ ਦੋ ਇੱਧਰ ਘੜਸਾਣੇ ਵਾਲੀ ਸਾਈਡ ਦੇ ਜਿਹੜੇ ਪੰਜ ਛੇ ਫੜੇ ਨੇ।
ਹੂੰ ਜੀ।
ਹੁਣ ਮਤਲਬ ਕਿ ਹੋ ਸਕਦਾ ਉਹ ਜਿਹੜਾ ਉੱਥੇ ਦਾ ਰਾਜਸਥਾਨ ਵਾਲਾ ਉਹਨੇ ਕਹਿਤਾ ਹੋਵੇ ਕਿ ਆਪਾਂ ਕਰ ਲੈਂਦੇ ਹਾਂ, ਜਾਂ ਇਹਨਾਂ ਨੇ ਉਹਨੂੰ ਕਿਹਾ ਹੋਵੇ ਕਿ ਕਰਵਾ ਦੇ।
ਹੂੰ ਹੂੰ
ਸ਼ਿਕਾਰ ਚੱਲਦਾ ਲੁਕ ਛਿਪ ਕੇ, ਅੱਜ ਵੀ ਪੰਜਾਬ 'ਚ ਵੀ ਚੱਲਦਾ, ਇੱਥੇ ਚੰਡੀਗੜ੍ਹ ਵਾਲੀ ਸਾਈਡ ਚਲੇ ਜਾਓ ਪਰਾਂ, ਉੱਥੇ ਵੀ ਕਰਦੇ ਆ ਕੁਛ ਲੋਕ ਛਿਪ ਕੇ ਹੀ ਆ।
ਜੀ। ਹੂੰ ਪਰ ਉਹ ਲੁੱਕ ਛਿਪ ਕੇ ਰਹਿ ਗਈਆਂ ਮਾੜੀਆਂ ਮੋਟੀਆਂ ਚੀਜ਼ਾਂ।
ਜਦੋਂ ਤੁਸੀਂ ਫੜੇ ਗਏ ਤੇ ਉਹ ਏਰੀਏ 'ਚ ਜੇ ਤੁਸੀਂ ਫੜੇ ਗਏ, ਉਹਨਾਂ ਦੇ ਬਿਸ਼ਨੋਈਆਂ ਦੇ ਏਰੀਏ 'ਚ ਫੜੇ ਗਏ ਜਾਂ ਰਾਜਸਥਾਨ, ਫਿਰ ਬਹੁਤ ਬੁਰੀ ਹੁੰਦੀ ਆ ਸਾਹਿਬ, ਬਹੁਤ ਬੁਰੀ ਹੁੰਦੀ ਆ।
ਜੀ। ਹੂੰ ਖਾਸ ਕਰਕੇ ਬਿਲਕੁਲ। ਜੀ।
ਇਹਨਾਂ ਨੂੰ ਉਹਨਾਂ ਨੇ ਨਾਲੇ ਤਾਂ ਕੁੱਟਿਆ ਮੁੰਡਿਆਂ ਨੂੰ, ਅੱਛਾ ਫਿਰ ਭੱਜੇ ਬਹੁਤ ਨੇ, ਭੱਜੇ ਆ ਤਾਂ ਉਹਨਾਂ ਨੇ ਪਿੱਛੇ ਤੁਸੀਂ ਵੇਖੋ ਗੱਡੀਆਂ ਕਿੱਡੀਆਂ ਵੱਡੀਆਂ ਲਾਈਆਂ, ਇਹਨਾਂ ਕੋਲ ਜੀਪ ਸੀਗੀ।
ਹੂੰ ਗੱਡੀਆਂ, ਬਿਲਕੁਲ। ਹੂੰ।
ਤੇ ਉਸ ਤੋਂ ਬਾਅਦ ਦੱਸਦੇ ਆ ਕਿ ਸ਼ਾਇਦ ਫਾਇਰਿੰਗ ਵੀ ਕੀਤੀ ਇਹਨਾਂ ਨੇ, ਪੁਲਿਸ ਤੇ ਕੀਤੀ ਆ ਕਿ ਲੋਕਾਂ ਤੇ ਕੀਤੀ ਆ, ਤਾਂ ਉਹ ਵੀ ਮੁਕੱਦਮਾ ਪੈ ਜਾਣਾ ਨਾਲ, ਯਾਨੀ ਦੋ ਮੁਕੱਦਮੇ ਪੈ ਗਏ, ਦੂਜੀ ਸਟੇਟ ਦਾ ਮਸਲਾ ਹੈ ਸਭ, ਤੇ ਜ਼ਿੰਦਗੀ ਖਰਾਬ ਹੋ ਗਈ ਨਾ।
ਹੂੰ। ਜੀ। ਉਹ ਮੁਕੱਦਮਾ ਪੈ ਜਾਣਾ, ਬਿਲਕੁਲ। ਹੂੰ। ਜੀ। ਜ਼ਿੰਦਗੀ ਖਰਾਬ ਹੋ ਗਈ, ਸਾਰੀ ਉਮਰ ਦਾ ਹੀ ਮਸਲਾ ਪੈ ਗਿਆ।
ਤਾਂ ਮਤਲਬ ਕਿ ਯਾਰ ਮੀਟ ਮੂਟ ਖਾਣਾ ਯਾਰ ਕਿੱਡੀ ਜਿਹੜਾ ਮਰਜ਼ੀ ਖਾ ਲਓ, ਮੀਟ ਹੀ ਆ।
ਹੂੰ, ਮੀਟ ਹੀ ਆ।
ਤੇ ਇੱਥੇ ਜੋ ਜਿਹੜੀ ਚੀਜ਼ ਆਪਾਂ ਨੂੰ ਖੁੱਲ੍ਹਮ ਖੁੱਲੀ ਮਿਲਦੀ ਆ, ਬੱਕਰਾ ਬਣਾ ਲਓ ਯਾਰ, ਬੱਕਰਾ ਦੇਸੀ ਘਿਓ 'ਚ ਭੁੰਨ ਲਓ, ਮੈਂ ਕਹਿੰਦਾ ਨਜ਼ਾਰਾ ਹੀ ਆ ਜਾਂਦਾ, ਚੁੱਲ੍ਹੇ ਤੇ ਬਣਾ ਕੇ ਤੇ ਵੇਖੋ।
ਹੂੰ। ਮਿੰਟੂ ਜੀ, ਉਹ ਗੱਲ ਹੀ ਵੱਖਰੀ ਹੋ ਜਾਂਦੀ, ਮੈਨੂੰ ਲੱਗਦਾ ਇਕੱਲਾ ਖਾਣ ਵਾਸਤੇ ਨਹੀਂ, ਉਹ ਕੋਈ ਵੈਸੇ ਹੀ ਇੱਕ ਤਰ੍ਹਾਂ ਦਾ ਦਿਮਾਗੀ ਠਰਕ ਹੁੰਦਾ।
ਤੇ ਕੀ ਕੀ ਸ਼ਿਕਾਰ ਦਾ ਕੀ ਮਤਲਬ ਕਿ ਬਸ ਉਹੀ ਹੈ ਸ਼ਿਕਾਰ ਦਾ ਇੱਕ ਜਿਹੜਾ ਕਰੇਜ਼ ਹੈ, ਜਨੂੰਨ ਆ।
ਹੂੰ। ਜੀ।
ਤੋ ਅਸੀਂ ਵੀ ਕਿਸੇ ਟਾਈਮ ਹੁੰਦੇ ਸੀ, ਅਸੀਂ ਕੁੱਤੇ ਰੱਖੇ ਤੇ ਸਿੱਜੜ ਸੁੱਜੜ ਮਾਰਦੇ ਫਿਰਦੇ ਹੁੰਦੇ ਸਾਂ, ਤੋ ਉਹ ਹੈਗਾ, ਇਹ ਤਾਂ ਹੈਗਾ।
ਹੂੰ। ਹੂੰ। ਜੀ ਜੀ।
ਪਰ ਜਿਹੜੀ ਚੀਜ਼ ਤੇ ਉੱਥੇ ਇੰਨੀ ਸਖਤਾਈ ਆ, ਠੀਕ ਹੈ ਨਾ, ਇੰਨੀ ਸਖਤਾਈ ਆ, ਤਾਂ ਉਹ ਤੇ ਫਿਰ ਉੱਥੇ ਜਾ ਕੇ ਮੌਤ ਨੂੰ ਮਖੌਲ ਕਰਨ ਵਾਲੀ ਗੱਲ ਹੈ।
ਹੂੰ। ਮਖੌਲ ਕਰਨ ਵਾਲੀ ਗੱਲ।
ਤੇ ਜਦੋਂ ਇਹਦਾ ਜਿਹੜਾ ਮਾਮਲਾ ਹੈ ਸਾਹਿਬ, ਅੱਜ ਜਿਵੇਂ ਸਲਮਾਨ ਖਾਨ ਦਾ, ਇਹਦਾ ਤਾਂ ਸਾਰੇ ਇੰਡੀਆ ਨੂੰ ਪਤਾ ਲੱਗ ਗਿਆ ਕਿ ਬਈ ਰਾਜਸਥਾਨ ਦੇ ਵਿੱਚ ਜੇ ਇਸ ਤਰ੍ਹਾਂ ਦਾ ਕੋਈ ਸ਼ਿਕਾਰ ਖੇਡਦਾ ਫੜਿਆ ਗਿਆ ਤੇ ਉਹ ਤਾਂ ਰਗੜਿਆ ਜਾਊਗਾ।
ਹੂੰ। ਬਿਲਕੁਲ। ਹੂੰ। ਜੀ।
ਇਹ ਤਾਂ ਪਤੰਗਾ ਪਤੰਗਾ ਚਾੜ ਕੇ ਮੋਦੀ ਸਾਹਿਬ ਨਾਲ ਥੋੜਾ ਬਚਿਆ ਸਲਮਾਨ ਖਾਨ, ਤੇ ਫਿਰ ਹੁਣ ਤੁਹਾਨੂੰ ਦੱਸ ਤੁਹਾਨੂੰ ਪਤਾ ਹੀ ਆ ਤੁਹਾਨੂੰ ਪਤਾ ਹੀ ਹੈ।
ਰਗੜਿਆ ਜਾਊ। ਹੂੰ। ਹੂੰ। ਜੇ ਕੋਈ ਆਮ ਬੰਦਾ ਹੁੰਦਾ ਤੇ ਬੜਾ ਮੁਸ਼ਕਲ ਹੋ ਜਾਂਦਾ ਕੰਮ।
ਤੇ ਹੁਣ ਦੂਜੇ ਪਾਸਿਓਂ ਖਤਰਾ, ਜੇ ਕਾਨੂੰਨ ਵਾਲੇ ਪਾਸਿਓਂ ਬਚਿਆ ਤੇ ਉਧਰੋਂ ਹੁਣ ਦੂਜੇ ਜਿਹੜੇ ਆ ਉਹ ਡਰਾਉਂਦੇ ਆ।
ਜੀ। ਬਿਲਕੁਲ। ਆਓ ਅਕਸਰ ਗੱਲ ਕਰਦੇ ਹਾਂ ਆਪਾਂ, ਬਿਲਕੁਲ।
ਤਾਂ ਕਹਿਣ ਦਾ ਮਤਲਬ ਇਹ ਹੈ ਕਿ ਬਈ ਉੱਥੇ ਗਲਤੀ ਨਾ ਕਰੋ, ਕਿਤੇ ਵੀ ਨਾ ਗਲਤੀ ਕਰੋ ਯਾਰ।
ਹੂੰ।
ਮੇਰਾ ਤਾਂ ਮੰਨਣਾ ਇਹ ਹੈ ਕਿ ਜੇ ਸ਼ੌਂਕੀ ਹੋ ਮੀਟ ਮੂਟ ਖਾਣ ਦੇ ਤਾਂ ਆਪਦਾ ਜੋ ਹੈਗਾ ਬੱਕਰਾ ਬਣਾਓ, ਕੁੱਕੜ ਬਣਾਓ, ਜੋ ਵੀ ਹੈ, ਕੜਕਨਾਥ ਬਣਾਓ, ਜੋ ਵੀ ਹੈ, ਜੇ ਸ਼ੌਂਕੀ ਹੋ ਤਾਂ।
ਜੀ। ਹੂੰ। ਹੂੰ ਹੂੰ ਹੂੰ।
ਸ਼ਿਕਾਰ ਵਾਲਾ ਪੰਗਾ ਜਿਹੜਾ ਨਾ, ਠੀਕ ਹੈ, ਆਪਣੇ ਵੀ ਕਿਤੇ ਨਾ ਕਿਤੇ ਚੱਲ ਜਾਂਦਾ ਹੈ, ਲੁਕ ਛਿਪ ਕੇ ਆਪਣੇ ਵੀ ਚੱਲ ਜਾਂਦਾ, ਪਰ ਜੇ ਉਧਰ ਫਸ ਗਿਆ ਕੋਈ ਬੰਦਾ, ਗਿਆ ਗਿਆ ਕਿ ਮੁਝੇ ਉਹ ਬਚ ਗਿਆ ਉਧਰੋਂ ਲੋਕਾਂ ਦੇ ਹੱਥੋਂ, ਤੇ ਫਿਰ ਕਾਨੂੰਨ ਨਹੀਂ ਛੱਡਦਾ, ਬੜਾ ਸਖਤ ਕਾਨੂੰਨ ਹੈ ਜੀ ਇਹਨਾਂ।
ਹੂੰ। ਹੂੰ। ਜੀ। ਕਾਨੂੰਨ ਨਹੀਂ ਛੱਡਦਾ, ਬਿਲਕੁਲ। ਜੀ ਜੀ ਮਿੰਟੂ ਜੀ, ਦੀਪ ਕਲੇਰ ਜੀ ਕਹਿ ਰਹੇ ਨੇ ਕਿ ਵੀਰੋ ਪੰਜਾਬ 'ਚ ਐਸਾ ਕੀ ਹੋ ਗਿਆ, ਕਹਿੰਦੇ ਮੈਂ ਵਾਪਸ ਆਉਣਾ ਸੀ ਤੇ ਕੋਈ ਮਿੱਤਰ ਹਾਮੀ ਨਹੀਂ ਭਰਦਾ। ਅ, ਦੀਪ ਜੀ, ਇੰਨਾ ਦਿਲ ਛੋਟਾ ਨਾ ਕਰੋ, ਖੈਰ ਸਰ ਸਭ ਤਰ੍ਹਾਂ ਦੀ ਘਟਨਾਵਾਂ ਚੱਲਦੀਆਂ ਰਹਿੰਦੀਆਂ ਨੇ, ਚੰਗਾ ਮੰਦਾ।
ਨਹੀਂ ਦੇਖੋ, ਹਾਂ ਜੀ ਸੁਖਮਨ ਸਾਹਿਬ, ਅਸੀਂ ਮੈਂ ਅੱਗੇ ਵੀ ਇਸ ਸਵਾਲ ਦੇ ਜਵਾਬ 'ਚ ਇਹ ਕਿਹਾ ਕਿ ਯਾਰ ਅਸੀਂ ਵੀ ਤੇ ਜਿਉਂਦੇ ਫਿਰਦੇ ਹਾਂ, ਠੀਕ ਹੈ, ਕੱਲ੍ਹ ਨੂੰ ਪਤਾ ਨਹੀਂ ਕੀ ਹੋ ਜਾਣਾ।
ਹੂੰ। ਜੀ। ਹੂੰ।
ਤੇ ਜੇ ਅਸੀਂ ਇਦਾਂ ਹੀ ਮਾਹੌਲ ਤੋਂ ਡਰ ਕੇ ਹੀ ਡਰ ਕੇ ਅਸੀਂ ਭੱਜਣਾ ਹੈ, ਠੀਕ ਹੈ ਨਾ ਜੀ, ਤੇ ਮਾਹੌਲ ਕਿੱਥੇ ਸ਼ਾਂਤੀ ਵਾਲਾ ਹੈ ਕਿ ਬੰਦੇ ਨੂੰ ਖਤਰਾ ਤੇ ਮਰਨ ਦਾ ਹਰੇਕ ਥਾਂ ਤੇ ਹੈਗਾ ਹੀ ਆ ਨਾ, ਮੌਤ ਇੱਕ ਦਿਨ ਉਦਾਂ ਹੀ ਆਉਣੀ ਆ।
ਬਿਲਕੁਲ। ਹੂੰ। ਕਿਤੇ ਵੀ ਨਹੀਂ। ਹੂੰ।
ਪਰ ਗੱਲ ਇਹ ਆ ਕਿ ਠੀਕ ਆ, ਕੁਝ ਦੇਸ਼ ਬੜੇ ਸੇਫ ਸਮਝੇ ਜਾਂਦੇ ਨੇ, ਲੋਕ ਦੁਬਈ ਵਰਗੇ ਮੁਲਕਾਂ ਨੂੰ ਟਿਕਾਣੇ ਬਣਾ ਰਹੇ ਆ, ਸਹੀ ਆ, ਪਰ ਐਡਾ ਵੀ ਕੀ ਇੱਥੇ ਸ਼ੇਰ ਬੱਝਾ ਵੀ ਜਿਹੜਾ ਖਾ ਜਾਊਗਾ, ਠੀਕ ਹੈ ਨਾ ਵੀ।
ਜੀ ਜੀ। ਹੂੰ। ਹੂੰ। ਜੀ।
ਹੁਣ ਅਸੀਂ ਡਰ ਕੇ ਫਿਰ ਜਾਂ ਤੇ ਇਹ ਉਹ ਛੱਡ ਦਿਓ ਇਹਨੂੰ, ਖਾਲੀ ਕਰ ਦਿਓ, ਜਿੱਧਰ ਨੂੰ ਮੂੰਹ ਕਰਦਾ ਮਾਨ ਸਾਹਿਬ ਨੂੰ ਕਹੋ ਵੀ ਸਾਨੂੰ ਲਵਾਓ ਵੀ ਸਾਰੇ ਭੇਜੋ ਇੱਥੇ ਤਾਂ ਤਿੰਨ ਕਰੋੜ।
ਹੂੰ। ਹੂੰ, ਬਿਲਕੁਲ।
ਹੁਣ ਰਹਿਣਾ ਜਿੱਦਾਂ ਬਈ ਹੁਣ ਸਾਡੇ ਵਰਗੇ ਤਾਂ ਨਹੀਂ ਕੋਈ ਜੁਗਾੜ ਹੈਗਾ ਬਾਹਰ ਅੰਦਰ ਦਾ, ਤਾਂ ਫਿਰ ਜੀਣਾ ਤਾਂ ਇੱਥੇ ਹੈ ਨਾ, ਜੀਣਾ ਇਸੀ ਕਾ ਨਾਮ ਹੈ।
ਜੀ ਜੀ। ਹੂੰ।
ਤੋ ਗੱਲ ਇਹ ਹੈ ਕਿ ਫਿਰ ਯਾਰ ਜੀਣਾ ਤਾਂ ਮੇਰੇ ਖਿਆਲ ਦੇ ਨਾਲ ਇੰਨਾ ਵੀ ਕੁਝ ਉਹ ਨਹੀਂ ਹੈਗਾ।
ਹੂੰ, ਜੀਣਾ ਯਹਾਂ ਤੇ ਮਰਨਾ ਯਹਾਂ ਵਾਲੀ ਗੱਲ। ਹੂੰ।
ਠੀਕ ਆ, ਲੁੱਟ ਖਸੁੱਟ ਕ੍ਰਾਈਮ ਸ਼ਰਾਈਮ ਕੁਝ ਵਧਿਆ ਪਿਆ, ਠੀਕ ਆ, ਇਹ ਉਮੀਦ ਹੁੰਦੀ ਆ, ਵਾਲੇ ਵੀ ਹੁੰਦੇ ਆ, ਬਥੇਰੇ ਦੌਰ ਆਏ ਆ ਜੀ ਇਦਾਂ ਦੇ, ਤਾਂ ਚਲੋ ਹੋ ਸਕਦਾ ਕੱਲ੍ਹ ਨੂੰ ਸੂਤ ਹੋ ਜਾਵੇ।
ਹੂੰ। ਜੀ ਜੀ। ਹੂੰ ਹੂੰ।
ਐਸਾ ਵੀ ਕੋਈ ਨਹੀਂ ਹੈਗਾ ਕਿ ਬਈ ਤੁਹਾਨੂੰ ਫੜ ਕੇ ਕੋਈ ਮੂੰਹ 'ਚ ਪਾ ਲਊਗਾ।
ਬਿਲਕੁਲ ਜੀ, ਬਿਲਕੁਲ ਬਿਲਕੁਲ।
ਪਤਾ ਨਹੀਂ ਕਿਉਂ ਤੁਸੀਂ ਸਾਡੇ ਵਰਗੇ ਨੂੰ ਫੋਨ ਕਰੋ, ਮੇਰੇ ਖਿਆਲ ਦੇ ਨਾਲ ਤੁਹਾਨੂੰ ਇੰਨਾ ਨੈਗੇਟਿਵ ਨਹੀਂ ਕਰਾਂਗੇ।
ਹੂੰ ਹੂੰ ਹੂੰ। ਆਹੋ, ਕਈ ਬੰਦੇ, ਤੁਸੀਂ ਕਿਸੇ ਬੰਦੇ ਨੂੰ ਪੁੱਛ ਐਸੇ ਨੂੰ ਲਿਆ।
ਜੀ ਜੀ
ਖੈਰ ਜੀ, ਅ, ਕੁਛ ਨਹੀਂ ਹੁੰਦਾ, ਇਹ ਜ਼ਿੰਦਗੀ ਦਾ ਸਵਾਦ ਵੀ ਉੱਥੇ ਹੀ ਹੁੰਦਾ ਜੇ ਜ਼ਿਗਜ਼ੈਗ ਵੇਜ਼ ਹੋਣ, ਸਿੱਧੇ ਦਾ ਸਵਾਦ ਵੀ ਨਹੀਂ ਆਉਂਦਾ। ਪਾਣੀ ਵੀ ਕਹਿੰਦੇ ਉੱਤੇ ਥੱਲੇ ਜਾਂਦਾ ਹੀ ਚੰਗਾ ਲੱਗਦਾ।
ਇੱਕ ਲਾਇਨ ਸਾਹਿਬ ਕਹਿ ਰਹੇ ਕਿ ਜਿੱਥੇ ਹੈਗੇ ਉੱਥੇ ਰਹੋ, ਕਹਿੰਦੇ ਜ਼ਿੰਦਗੀ ਰਿਸਕੀ ਹੈ, ਜ਼ਿੰਦਗੀ ਦੇ ਜਿੱਥੇ ਰਹਿਣਗੇ ਉੱਥੇ ਵੀ ਰਿਸਕੀ ਹੈ।
ਉੱਥੇ ਰਿਸਕੀ ਹੈ।
ਹਾਂਜੀ, ਸੰਘਰਸ਼ ਕਰਨਾ ਪੈਂਦਾ ਜੀ, ਰਿਸਕ ਚੋਂ ਗੁਜ਼ਰਨਾ ਹੀ ਪੈਂਦਾ ਕਿਤੇ ਵੀ ਚਲੇ ਜਾਈਏ।
ਸੱਚ ਸੱਚ। ਹੂੰ। ਜੀ।
ਹਾਂ ਠੀਕ ਹੈ, ਕੁਝ ਚੀਜ਼ਾਂ ਸਾਡੇ ਇੱਥੇ ਵਿਗਾੜ ਦਾ ਸ਼ਿਕਾਰ ਹੋਈਆਂ ਨੇ, ਅਸੀਂ ਉਹਨਾਂ ਨੂੰ ਸੁਧਾਰਨ ਵਾਸਤੇ ਸਰਕਾਰ ਨੂੰ ਕਹੀਏ, ਦਬਾਅ ਬਣਾਈਏ ਜਾਂ ਖੁਦ ਕੋਈ ਯਤਨ ਕਰੀਏ, ਉਹ ਠੀਕ ਹੈ।
ਹੂੰ। ਜੀ।
ਹੁਣ ਸਾਰਾ ਆਪਾਂ ਪੰਜਾਬ ਖਾਲੀ ਕਿਵੇਂ ਕਰ ਦਈਏ, ਕਿਵੇਂ ਛੱਡ ਦਈਏ ਜੀ?
ਕਰੀ ਬਿਲਕੁਲ। ਹੂੰ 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 ਜੀ ਜੀ। ਅੰਮ੍ਰਿਤਪਾਲ ਸਿੰਘ ਜੀ ਕਹਿ ਰਹੇ ਨੇ ਕਿ ਪੰਜਾਬ ਵਰਗੀ ਕੋਈ ਜਗ੍ਹਾ ਨਹੀਂ ਹੈ। ਤੇ ਖੈਰ ਬਿਲਕੁਲ ਹਰ
ਹਾਂ ਜਗ੍ਹਾ ਦਾ ਬਾਈ, ਮੇਰੇ ਕੋਲ ਨਾ ਹੁਣੇ ਯੂ ਐਸ ਤੋਂ ਮੁੰਡਾ ਆਇਆ ਸੀਗਾ ਤੁਹਾਡੇ ਆਉਣ ਤੋਂ ਪਹਿਲਾਂ,
ਹੂੰ। ਜੀ।
ਉਹ ਆਇਆ ਤੇ ਉਹ ਰਿਕਾਰਡ ਕਰਨਾ ਸੀ ਮੈਨੂੰ, ਤੇ ਬਾਈ ਉਹ ਇੱਥੇ ਆ ਕੇ ਮਾਹੌਲ ਦੇਖਿਆ, ਉਹ ਬਾਗੋ ਬਾਗ ਹੋ ਗਿਆ।
ਹੂੰ।
ਕਹਿੰਦੇ ਯਾਰ ਰਹਿੰਦੇ ਤਾਂ ਅਸੀਂ ਵੀ ਆਲੀਸ਼ਾਨ ਜ਼ਿੰਦਗੀ 'ਚ ਆ, ਪਰ ਆਹ ਚੀਜ਼ਾਂ ਜਿਹੜੀਆਂ ਨਾ ਮਿਸ ਕਰ ਗਏ ਅਸੀਂ।
ਜੀ। ਹੂੰ।
ਤਾਂ ਮਤਲਬ ਕਿ ਇਹਦੇ 'ਚ ਕੋਈ ਸ਼ੱਕ ਨਹੀਂ ਹੈ ਕਿ ਬਥੇਰਾ ਕੁਛ ਚੰਗਾ ਵੀ ਹੈ ਯਾਰ, ਠੀਕ ਆ, ਬਥੇਰਾ ਕੁਛ ਵਿਗਾੜ ਦਾ ਸ਼ਿਕਾਰ ਆ, ਪਰ ਇਹ ਧਰਤੀ ਬਲੈਸਡ ਧਰਤੀ ਹੈ ਜੀ।
ਹੂੰ। ਜੀ। ਹੂੰ ਹੂੰ। ਬਿਲਕੁਲ।
ਅੱਜ ਵੀ ਮੈਂ ਅੱਗੇ ਕਹਿੰਦਾ ਹੁੰਦਾ ਕਿ ਅੱਜ ਵੀ ਤੁਹਾਨੂੰ ਰੋਣ ਲਈ ਘੱਟੋ ਘੱਟ ਮੋਢਾ ਮਿਲ ਜਾਂਦਾ ਹੈ,
ਹੂੰ। ਬਸ ਇਹ ਚੀਜ਼ ਇੱਥੇ ਖਾਸ ਹੈ ਜਿਹੜੀ ਖਾਸ ਬਚੀ ਹੋਈ ਹੈ।
ਖਾਸ ਹੈ ਕਿ ਇੱਥੇ ਮੋਢਾ ਮਿਲ ਜਾਂਦਾ ਹੈ ਜੀ।
ਹੂੰ, ਇਮਾਰਤਾਂ ਤੇ ਹਰ ਜਗ੍ਹਾ ਬਣ ਗਈਆਂ ਨੇ ਹੁਣ।
ਹਾਂਜੀ ਹਾਂਜੀ, ਵੀ ਮਤਲਬ ਕਿ ਫੋਨ ਕਰੋਗੇ ਨਾ, ਦੋ ਚਾਰਾਂ ਨੂੰ ਕਰੋਗੇ, ਇੱਕ ਨੇ ਕਹਿਣਾ ਮੈਂ ਆ ਹੀ ਗਿਆ ਬਸ, ਠੀਕ ਹੈ ਨਾ ਜੀ।
ਜੀ।
ਹਾਂ ਇੱਥੇ ਮਤਲਬ ਕਿ ਬੇਲਣ ਜਦੋਂ ਛੱਡ ਜਾਵੇ ਤੇ ਚੁੱਪ ਕਰਾਉਣ ਵਾਸਤੇ ਫਿਰ ਬੇਲੀ ਆ ਜਾਂਦੇ ਆ ਕਿ ਯਾਰ ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਛੱਡ ਪਰੇ, ਆ ਚੱਲੀਏ, ਇੱਧਰ ਚੱਲੀਏ, ਉੱਧਰ ਚੱਲੀਏ।
ਹੂੰ। ਬੇਲੀ ਆ ਜਾਂਦੇ। ਜੀ ਬਿਲਕੁਲ ਬਿਲਕੁਲ ਬਿਲਕੁਲ। ਜਗਤਾਰ ਸਿੰਘ ਜੀ ਕਹਿ ਰਹੇ ਨੇ, ਜਗਤਾਰ ਸਰਾਂ ਜੀ ਕਹਿੰਦੇ ਕਿ ਬਈ ਹਰ ਜਗ੍ਹਾ ਤੇ ਕ੍ਰਾਈਮ ਹੈ, ਡਰਨੇ ਕਾ ਨਹੀਂ। ਤੇ ਆਪਾਂ ਇਸੇ ਗੱਲ ਨਾਲ ਹੀ ਅੱਗੇ ਨੂੰ ਚੱਲਦੇ ਹਾਂ ਜੀ।
ਆ ਨਹੀਂ ਠੀਕ ਹੈ, ਕ੍ਰਾਈਮ ਹੈਗਾ ਜੀ, ਕ੍ਰਾਈਮ ਹੈਗਾ। ਅਮਰੀਕਾ ਵਰਗੇ ਜਿਹੜੇ ਵਿਕਸਿਤ ਦੇਸ਼ ਹੈ, ਕੈਨੇਡਾ ਵਰਗੇ ਦੇਸ਼ ਹੈ ਜਿੱਥੇ ਆਪਾਂ ਜ਼ਿਆਦਾ ਪੰਜਾਬੀ ਦੇਖਦੇ ਹਾਂ, ਯੂਕੇ ਵਰਗੇ ਦੇਸ਼ ਹੈ, ਵੀ ਮਤਲਬ ਕਿ ਉੱਥੇ ਵੀ ਹੈ ਨਹੀਂ ਚੀਜ਼ਾਂ ਹੈ, ਚਲੋ ਸਾਡੇ ਨਾਲੋਂ ਜ਼ਿਆਦਾ ਹੋ ਸਕਦੀਆਂ, ਘੱਟ ਹੋ ਸਕਦੀਆਂ ਚੀਜ਼ਾਂ।
ਹੂੰ। ਹੂੰ। ਜੀ ਜੀ। ਹੂੰ।
ਤਾਂ ਉਹ ਤਾਂ ਦੁਨੀਆ ਦਾ ਕੋਈ ਦੇਸ਼ ਹੈ, ਵਿਰਲੇ ਦੇਸ਼ ਹੈ ਜਿੱਥੇ ਕ੍ਰਾਈਮ ਬਹੁਤ ਘੱਟ ਹੈ ਜਾਂ ਲਾਅ ਐਂਡ ਆਰਡਰ ਬਹੁਤ ਸ਼ਾਨਦਾਰ ਹੈ ਜਿਨ੍ਹਾਂ ਦਾ, ਕੁਝ ਮੁਲਕ ਨੇ।
ਜੀ। ਹੂੰ ਹੂੰ ਹੂੰ। ਜੀ।
ਹੁਣ ਸਾਰੇ ਆਪਾਂ ਬੰਦੇ ਉੱਥੇ ਨਹੀਂ ਰਹਿ ਸਕਦੇ ਨਾ ਜਾ ਕੇ, ਸਾਰੇ ਹੁਣ ਦੁਬਈ 'ਚ ਕਿਵੇਂ ਸ਼ਿਫਟ ਹੋ ਜਾਈਏ।
ਜੀ। ਬਿਲਕੁਲ।
ਤਾਂ ਇਸ ਕਰਕੇ ਆ ਕਿ ਧਰਤੀ ਇਹ ਮਾੜੀ ਨਹੀਂ ਹੈ, ਲੋਕ ਵੀ ਬਹੁਤ ਚੰਗੇ ਨੇ ਯਾਰ, ਐਸੀ ਗੱਲ ਨਹੀਂ।
ਹੂੰ।
ਮੈਂ ਨਹੀਂ ਕਹਿੰਦਾ ਹੁੰਦਾ ਕਿ ਸਾਰਾ ਜ਼ਮਾਨਾ ਹੀ ਖਰਾਬ ਹੋ ਗਿਆ।
ਨਾ ਬਿਲਕੁਲ ਜੀ, ਬਿਲਕੁਲ।
ਹਾਂ ਠੀਕ ਹੈ, ਕੁਝ ਮਾੜੇ ਬੰਦੇ ਹੁੰਦੇ ਆ ਸਮਾਜ ਦੇ ਵਿੱਚ, ਤਾਂ ਇਹ ਉਮੀਦ ਨਾਲ ਕੱਟੀ ਜਾਂਦੇ ਕਿ ਯਾਰ ਠੀਕ ਹੋਏਗਾ, ਸਭ ਕੁਝ ਠੀਕ ਹੋ ਜਾਏਗਾ।
ਹੂੰ। ਜੀ।
ਤਾਂ ਬਈ ਅਸੀਂ ਤਾਂ ਇੱਥੇ ਹੀ ਜੰਮੇ, ਇੱਥੇ ਹੀ ਮਰਨਾ, ਕਿੱਥੇ ਜਾਣਾ। ਸੋ ਇਸ ਕਰਕੇ ਅਸੀਂ ਤੇ ਕਹਿੰਦੇ ਹਾਂ ਬਈ ਠੀਕ ਹੈ ਯਾਰ, ਜੋ ਹੈ ਸੋ ਹੈ, ਸੋਹਣਾ ਹੀ ਆ, ਸੋਹਣਾ ਹੀ ਆ, ਬਸ ਜੋ ਮਿਲ ਗਿਆ ਨਾ ਬਸ ਸੋਹਣਾ ਹੀ ਸੋਹਣਾ ਹੈ।
ਹੂੰ। ਜੀ, ਸੋਹਣਾ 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 ਕਰਕੇ ਪ੍ਰਵਾਨ ਕਰੋ ਬਸ। ਜੀ। ਜੀ ਮਿੰਟੂ ਜੀ, ਦੋ ਚਾਰ ਕਮੈਂਟ ਮੈਂ ਸ਼ਾਮਲ ਕਰਦੇ ਹਾਂ, ਫਿਰ ਅਗਲੀ ਖਬਰ ਵੀ ਆਪਾਂ ਸਾਂਝੀ ਕਰਦੇ ਨੇ, ਉਹ ਵੀ ਕਮੈਂਟਾਂ ਦੇ ਵਿੱਚ ਹੀ ਸੀ। ਮਿੱਤਰ ਮੁਸਾ ਖਾਨ ਜੀ ਕਹਿ ਰਹੇ ਨੇ ਕਿ ਨਹੀਂ ਉਹ ਲੱਭਣੀ ਮੌਜ ਪੰਜਾਬ ਵਰਗੀ। ਤੇ ਮਿੱਤਰ ਕਹਿ ਰਹੇ ਨੇ ਜਗਤਾਰ ਸਿੰਘ ਜੀ ਕਹਿੰਦੇ ਕਿ ਬਈ ਬਾਹਰਲੇ ਦੇਸ਼ਾਂ ਦੇ ਵਿੱਚ ਪੈਸੇ ਤਾਂ ਹੈਗੇ ਪਰ ਜਜ਼ਬਾਤਾਂ ਦੀ ਕਹਿੰਦੇ ਜਿਹੜੀ ਘਾਟ ਰੜਕਦੀ ਹੈ, ਅਸੀਂ ਪੰਜਾਬ ਤੇ ਪੰਜਾਬੀ ਸੱਭਿਆਚਾਰ ਨੂੰ ਕਹਿੰਦੇ ਬਾਹਰਲੀ ਸੱਭਿਆਚਾਰ ਨੂੰ ਤੋਲਣ ਲੱਗ ਪਏ ਆ, ਕਹਿੰਦੇ ਇਸ ਤੋਂ ਮੁੜ ਠੀਕ ਹੋਣਾ ਚਾਹੀਦਾ।
ਆ ਉਹੀ ਹੈ ਨਾ ਜੀ, ਉਹੀ ਹੈ ਸਰ। ਆ ਤੁਲਨਾ ਤੁਹਾਨੂੰ ਨਾ ਆਵਾਜ਼ਾਰ ਕਰਦੀ ਹੈ ਹਮੇਸ਼ਾ, ਗੱਲ ਯਾਦ ਰੱਖਣਾ।
ਹੂੰ। ਜੀ। ਹੂੰ।
ਬੇਚੈਨ ਇਨਸਾਨ ਜਦੋਂ ਆਪਣੇ ਕਾਰਕ ਲੱਭੇਗਾ ਨਾ ਬੇਚੈਨੀ ਦੇ, ਤਾਂ ਉਹਦੇ ਵਿੱਚ ਕਿਤੇ ਨਾ ਕਿਤੇ ਉਸ ਲਿਸਟ 'ਚ ਤੁਲਨਾ ਵੀ ਮਾਇਨੇ ਰੱਖਦੀ ਹੈ ਕਿ ਅਸੀਂ ਬੇਲੋੜੀ ਤੁਲਨਾ ਕਰਦੇ ਹਾਂ।
ਹੂੰ। ਤੁਲਨਾ। ਹੂੰ। ਜੀ ਜੀ।
ਸਰ ਮੈਂ ਨਹੀਂ ਕੀਤੀ ਆਪਦੀ ਜ਼ਿੰਦਗੀ 'ਚ, ਮੇਰੇ ਕੋਲ ਗੱਡੀ ਛੋਟੀ ਆ, ਮੈਨੂੰ ਕੋਈ ਫਰਕ ਨਹੀਂ ਪੈਂਦਾ ਕਿਹਦੇ ਕੋਲ ਵੱਡੀ ਗੱਡੀ ਆ, ਮੈਨੂੰ ਕਈ ਗੱਡੀਆਂ ਦੇ ਨਾਂ ਵੀ ਨਹੀਂ ਪਤਾ, ਮੈਂ ਤੁਲਨਾ ਨਹੀਂ ਕਰਦਾ।
ਬਿਲਕੁਲ। ਹੂੰ। ਹੂੰ। ਜੀ, ਮਨ 'ਚ ਖੁਸ਼ੀ ਹੋ ਆਪਣੇ ਆਪ ਨਾਲ।
ਮੈਂ ਸੁਪਨਾ ਜ਼ਰੂਰ ਲੈਂਦਾ ਹੋਊਗਾ ਕਿ ਇੱਕ ਦਿਨ ਲਊਂਗਾ, ਪਰ ਮੈਂ ਕਦੇ ਤੁਲਨਾ ਕਰਕੇ ਦੁਖੀ ਨਹੀਂ ਹੋਇਆ ਕਿ ਫਲਾਣੇ ਨੇ ਲੈ ਲਈ, ਮੇਰੇ ਦੋਸਤ ਨੇ ਲੈ ਲਈ, ਫਲਾਣੇ ਰਿਸ਼ਤੇਦਾਰ ਨੇ ਲੈ ਲਈ।
ਹੂੰ। ਹੂੰ।
ਉਹ ਮੁਬਾਰਕ ਹੈ ਯਾਰ, ਠੀਕ ਹੈ ਨਾ।
ਜੀ। ਬਿਲਕੁਲ।
ਹਾਂ, ਪਰ ਤੁਲਨਾ ਜਿੱਥੇ ਤੁਸੀਂ ਕਰੋਗੇ ਨਾ ਉੱਥੇ ਆਵਾਜ਼ਾਰੀ ਹੋਏਗੀ। ਤੁਲਨਾ ਨਾ ਕਰੋ।
ਹੂੰ।
ਹਾਂ ਠੀਕ ਆ, ਤੁਲਨਾ ਬੰਦ ਨਾ ਕਰੋ, ਆਪਦੀ ਮੰਜ਼ਿਲ ਵੱਲ ਵਧਦੇ ਜਾਓ।
ਹਾਂ। ਜੀ ਜੀ ਜੀ।
ਤੁਲਨਾ ਕਰਨ ਦੀ ਥਾਂ ਤੇ ਪ੍ਰੇਰਨਾ ਲੈ ਸਕਦੇ ਹੋ ਕਿਸੇ ਤੋਂ ਕਿ ਉਹ ਬਣਿਆ ਕਿਵੇਂ ਯਾਰ, ਉਹ ਇੱਥੋਂ ਤੱਕ ਪਹੁੰਚਿਆ ਕਿੱਦਾਂ, ਉਹਦੀ ਮਿਹਨਤ ਕੀ ਹੈ, ਠੀਕ ਹੈ ਨਾ ਜੀ।
ਹੂੰ। ਬਿਲਕੁਲ। ਇਹ ਇੱਕ ਤਰੱਕੀ ਦਾ ਰਾਹ ਹੈ, ਇਹ ਤਰੱਕੀ ਕਰਨ ਦਾ ਰਾਹ ਹੈ ਇੱਕ।
ਹਾਂ ਜੀ, ਨਾ ਤੁਲਨਾ ਕਰੋ ਨਾ ਸਾੜਾ ਕਰੋ।
ਜੀ।
ਜੇ ਵੇਖਣਾ ਤੇ ਇਹ ਦੇਖੋ ਕਿ ਉਸ ਬੰਦੇ ਦੀ ਮਿਹਨਤ ਕਿੰਨੀ ਆ, ਉਸ ਬੰਦੇ ਨੇ ਆਪਣੀ ਕਾਬਲੀਅਤ ਇੱਥੋਂ ਤੱਕ ਕਿਵੇਂ ਲਿਆਂਦੀ ਆ, ਮੈਂ ਉਹਦੀਆਂ ਕੁਆਲਿਟੀਆਂ ਜਿਹੜੀਆਂ ਨੇ ਉਹਨਾਂ ਨੂੰ ਆਪਣੀ ਜ਼ਿੰਦਗੀ 'ਚ ਅਪਲਾਈ ਕਰ ਸਕਦਾ ਕਿ ਨਹੀਂ, ਠੀਕ ਹੈ ਨਾ ਜੀ।
ਬਿਲਕੁਲ। ਹੂੰ। ਜੀ।
ਸੋ ਇਹ ਸਾਰੀਆਂ ਚੀਜ਼ਾਂ ਹੋਣੀਆਂ ਚਾਹੀਦੀਆਂ ਮੇਰੇ ਖਿਆਲ ਦੇ ਨਾਲ। ਤੁਲਨਾ ਬੇਲੋੜੀ ਹੈ।
ਹੂੰ।
ਮੈਂ ਗੋਰਾ ਹੋ ਸਕਦਾ, ਕਾਲਾ ਹੋ ਸਕਦਾ, ਲੰਬਾ ਹੋ ਸਕਦਾ, ਠੇਂਗਾ ਹੋ ਸਕਦਾ, ਕੁਝ ਵੀ ਹੈ, ਪਰ ਦੁਨੀਆ 'ਚ ਯੂਨੀਕ ਹੈ।
ਜੀ, ਯੂਨੀਕ।